ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ। ਸਰਕਾਰ ਦੇ ਸਾਰੇ ਵਿਭਾਗ ਟੀਮ ਵਜੋਂ ਇਸ ਵਿੱਚ ਕੰਮ ਕਰ ਰਹੇ ਹਨ, ਜਿਸ ਦੇ ਤਹਿਤ ਸਿੱਖਿਆ ਵਿਭਾਗ ਵੱਲੋਂ ਵੀ ਜ਼ਿਲ੍ਹੇ ਦੇ ਸਕੂਲਾਂ ਵਿੱਚ ਨਸ਼ਿਆਂ ਵਿਰੁੱਧ ਜਾਗਰੂਕਤਾ ਲਹਿਰ ਚਲਾਈ ਜਾ ਰਹੀ ਹੈ, ਤਾਂ ਜੋ ਵਿਦਿਆਰਥੀ ਵੀ ਇਸ ਮੁਹਿੰਮ ਦਾ ਹਿੱਸਾ ਬਣ ਸਕਣ। ਇਸੇ ਤਹਿਤ ਇਸ ਦਫ਼ਤਰ ਵੱਲੋਂ ਵੀ ਸਕੂਲ ਮੁਖੀਆਂ ਨੂੰ 9ਵੀਂ ਤੋਂ 12ਵੀਂ ਤੱਕ ਦੇ ਵਿਦਿਆਰਥੀਆਂ ਨੂੰ ਸਕੂਲ ਦੇ ਬਾਹਰ, ਸਕੂਲ ਦੇ ਗੇਟ ਦੇ ਬਾਹਰ ਆਸ-ਪਾਸ ਕਿਤੇ ਵੀ ਕੋਈ ਰੇਹੜੀ ਜਿਹੜੀ ਸਕੂਲ ਦੇ ਨੇੜੇ ਪੈਂਦੀ ਹੋਵੇ, ਰੇਹੜੀ ਹੋਵੇ ਜਾਂ ਕੋਈ ਸਕੂਲ ਦੇ ਦੁਕਾਨ ਪੈਂਦੀ ਹੋਵੇ ਨੇੜੇ, ਜਿੱਥੇ ਕੋਈ ਨਸ਼ੀਲਾ ਪਦਾਰਥ ਵਿਕਦਾ ਹੈ, ਉਹ ਸਕੂਲ ਮੁਖੀ ਨੂੰ ਇਨਫੋਰਮ ਕਰਨ ਲਈ ਕਿਹਾ ਗਿਆ ਹੈ। ਇਹਦੇ 'ਚ ਮੈਂ ਇਹ ਵੀ ਦੱਸਣਾ ਚਾਹੂੰਗੀ ਕਿ ਕਿਸੇ ਵੀ ਵਿਦਿਆਰਥੀ ਨੂੰ ਦੁਕਾਨਾਂ ਤੇ ਜਾ ਕੇ ਚੈਕਿੰਗ ਕਰਨ ਲਈ ਨਹੀਂ ਕਿਹਾ।
ਪਹਿਲਾਂ ਸਕੂਲਾਂ ਦੇ ਬਾਥਰੂਮਾਂ ਦੇ ਉਦਘਾਟਨਾਂ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਸਨ। ਸਕੂਲਾਂ ਦੇ ਉਦਘਾਟਨ ਕਰਨ ਵੇਲੇ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ, ਇਹ ਤਾਂ ਨਵਾਂ ਹੀ ਕੰਮ ਹੋ ਗਿਆ। ਖੈਰ, ਇਹ ਫੈਸਲਾ ਤਾਂ ਵਾਪਸ ਲੈ ਲਿਆ ਗਿਆ, ਚੰਗੀ ਗੱਲ ਹੈ। ਹੁਣ ਜਨਾਬ ਅੱਗੇ ਤੋਂ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਸੋਚ ਵਿਚਾਰ ਜ਼ਰੂਰ ਕਰਿਆ ਕਰੋ, ਤਾਂ ਜੋ ਯੂ ਟਰਨ ਨਾ ਮਾਰਨਾ ਪਏ। ਫਰੀਦਕੋਟ ਤੋਂ ਅਮਨਦੀਪ ਲੱਕੀ, PTC news.